ਸਤਿ ਸ਼੍ਰੀ ਅਕਾਲ ਦੋਸਤੋ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਰਹਿਣ ਦਈਏ ਮੈਂ।
ਸੋ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਨੂੰ ਸਮਰਪਿਤ ਦੋ ਸ਼ਬਦ ਮੇਰੇ ਨਾਲ ਪੰਜਾਬੀ ਲੋਕ ਗਾਇਕ ਬਾਈ ਪੰਮਾ ਸਾਇਰ ਜੀ। ਸੋ ਉਮੀਦ ਕਰਦਾ ਕਿ ਤੁਸੀਂ ਜ਼ਰੂਰ ਪ੍ਰਵਾਨ ਕਰੋਗੇ ਔਰ ਆਪਣੇ ਚੈਨਲ ਮੰਗਲ ਮੱਤੇ ਨੂੰ ਸਬਸਕ੍ਰਾਈਬ ਕਰਿਓ। ਹਾਂਜੀ ਬਾਬਾ ਜੀ।
ਦੌਰਾ ਕਰੀ ਨਾ ਕਿਲੇ ਅਨੰਦਪੁਰ ਦਾ, ਹੋ ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਲੋੜ ਪਈ ਜੇ ਦਿੱਲੀ ਦੇ ਤਖਤ ਉੱਤੇ ਝੰਡਾ ਕੇਸਰੀ ਅਸੀਂ ਝੁਲਾ ਦਿਆਂਗੇ। ਤੇਰਿਆਂ ਛੋਟਿਆਂ ਪੁੱਤਾਂ ਦੀ ਵੇਲ ਤਾਈਂ, ਹੋ ਜੇ ਅੱਗ ਤੇ ਚੜੇ ਤਾਂ ਚੜਨ ਦੇਵੀਂ। ਸਾਡੀ ਮੜ੍ਹੀ ਤੇ ਉੱਗੇ ਹੋਏ ਘਾਹ ਅੰਦਰ ਠਹਿਰ ਸਿੰਘਾਂ ਦੀ ਬਣੇ ਤਾਂ ਬੰਨ ਦੇਵੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਦੋਂ ਸਰਹੰਦ ਦੇ ਸੂਬੇ ਦੀ ਕਚਹਿਰੀ 'ਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਉਹਨਾਂ ਨੂੰ ਈਨ ਮੰਨਣ ਲਈ ਲੱਖਾਂ ਹੀ ਤਰ੍ਹਾਂ ਦੇ ਡਰਾਵੇ ਤੇ ਲਾਲਚ ਦਿੱਤੇ ਗਏ। ਉਹ ਛੋਟੇ ਸਾਹਿਬਜ਼ਾਦਿਆਂ ਦੀ ਸੂਬਾ ਸਰਹੰਦ ਨਾਲ ਗੱਲਬਾਤ ਸੋ ਪੇਸ਼ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੰਗਲ ਸਿੰਘ ਜੀ ਢਿੱਲੋਂ, ਉਹਨਾਂ ਦੀ ਕਲਮ ਤੋਂ ਲਿਖੀ ਗੱਲ। ਹੋ ਸਾਨੂੰ ਸਕੇ ਨਾ ਝੁਕਾ, ਸਾਨੂੰ ਸਕੇ ਨਾ ਝੁਕਾ ਸੂਬਿਆ ਤੇਰੀ ਤਲਵਾਰ। ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ, ਸਾਨੂੰ ਰੋਬ ਜਾਂ ਨਾ ਮਾਰ। ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ, ਸਾਨੂੰ ਰੋਬ ਜਾਂ ਨਾ ਮਾਰ। ਸਾਡੀ ਹੋਊਗੀ ਸ਼ਹੀਦੀ ਸਾਰੇ ਓ ਜੱਗ ਤੋਂ ਅਲੈਦਾ।
ਸਾਡੀ ਹੋਊਗੀ ਸ਼ਹੀਦੀ ਸਾਰੇ ਜੱਗ ਤੋਂ ਅਲੈਦਾ,
ਹੋਊਗੀ ਅਸੀਂ ਕਰਦੇ ਨੀ ਐਸੀ ਓਏ ਮਿਸਾਲ ਇੱਕ ਪੈਦਾ।
ਅਸੀਂ ਕਰ ਦੇਣੀ ਐਸੀ ਓਏ ਮਿਸਾਲ ਇੱਕ ਪੈਦਾ।
ਪੈਂਦੀ ਰਹੂਗੀ ਕਹਾਣੀ, ਪੈਂਦੀ ਰਹੂਗੀ ਕਹਾਣੀ ਜਦ ਤੱਕ ਇਹ ਸੰਸਾਰ। ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ, ਸਾਨੂੰ
ਗੋਬਿੰਦ ਸਿੰਘ ਦੇ ਓਏ ਸਾਨੂੰ ਰੋਬ ਜਾਨ ਮਾਰ,
ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ, ਸਾਨੂੰ ਰੋਬ ਜਾਂ ਨਾ ਮਾਰ।
ਦੇ ਕੇ ਲਾਲਚ ਤੂੰ ਸਾਨੂੰ ਸੂਬਿਆ ਓਏ ਸਕੇ ਨਾ ਡੁਲਾ।
ਦੇ ਕੇ ਲਾਲਚ ਤੂੰ ਸਾਨੂੰ ਸੂਬਿਆ ਸਕੇ ਨਾ ਡੁਲਾ।
ਸਾਡੇ ਦਾਦੇ ਦੀ ਸ਼ਹੀਦੀ ਸਾਨੂੰ ਓਏ ਸਕੇ ਨਾ ਭੁਲਾ।
ਸਾਡੇ ਦਾਦੇ ਦੀ ਸ਼ਹੀਦੀ ਸਾਨੂੰ ਸਕੇ ਨਾ ਭੁਲਾ।
ਸਾਡਾ ਸਿੱਖੀ ਉੱਤੋਂ ਹੋਣਾ, ਸਿੱਖੀ ਉੱਤੋਂ ਹੋਣਾ ਕੁਰਬਾਨ ਪਰਿਵਾਰ। ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ, ਸਾਨੂੰ ਰੋਬ ਜਾਨ ਮਾਰ।
ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ, ਸਾਨੂੰ ਰੋਬ ਜਾਨ ਮਾਰ।
ਅਸੀਂ ਹੋਣ ਨਹੀਂ ਦੇਣੀ ਮੈਲੀ ਓਏ ਪਿਤਾ ਜੀ ਦੀ ਪੱਗ।
ਅਸੀਂ ਹੋਣ ਨਹੀਂ ਓ ਦੇਣੀ ਮੈਲੀ ਪਿਤਾ ਜੀ ਦੀ ਪੱਗ।
ਕਰੂ ਯਾਦ ਕੁਰਬਾਨੀ ਸੂਬਿਆ ਓਏ ਸਾਡੀ ਸਾਰਾ ਜੱਗ।
ਕਰੂ ਯਾਦ ਕੁਰਬਾਨੀ ਸੂਬਿਆ ਸਾਡੀ ਸਾਰਾ ਜੱਗ।
ਤੈਥੋਂ ਲਾਹਣਤਾਂ ਦਾ ਹੋਣਾ ਓਏ ਲਾਹਣਤਾਂ ਦਾ ਵੇਖੀ ਚੱਕ ਹੋਣਾ ਨਹੀਂ ਓ ਭਾਰ। ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ, ਸਾਨੂੰ ਰੋਬ ਜਾਨ ਮਾਰ।
ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ,
ਸਾਨੂੰ ਰੋਬ ਜਾਨ ਮਾਰ। ਜੋ ਕਰਨਾ ਤੂੰ ਕਰ, ਐਵੇਂ ਵਕਤ ਨਾ ਗਾਲ।
ਜੋ ਕਰਨਾ ਤੂੰ ਕਰ, ਐਵੇਂ ਵਕਤ ਨਾ ਗਾਲ।
ਅਸੀਂ ਲਾਉਣੇ ਐ ਜੈਕਾਰੇ ਹੁਣ ਬੋਲੇ ਸੋ ਨਿਹਾਲ।
ਅਸੀਂ ਲਾਉਣੇ ਐ ਜੈਕਾਰੇ ਹੁਣ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਕਰਨਾ ਤੂੰ ਕਰ, ਐਵੇਂ ਵਕਤ ਨਾ ਗਾਲ।
ਜੋ ਕਰਨਾ ਤੂੰ ਕਰ, ਐਵੇਂ ਵਕਤ ਨਾ ਗਾਲ।
ਅਸੀਂ ਲਾਉਣੇ ਆ ਜੈਕਾਰੇ ਹੁਣ ਬੋਲੇ ਸੋ ਨਿਹਾਲ।
ਅਸੀਂ ਲਾਉਣੇ ਆ ਜੈਕਾਰੇ ਹੁਣ ਬੋਲੇ ਸੋ ਨਿਹਾਲ।
ਪਿੰਡ ਬੋਤੀਆਂ ਵਾਲੇ ਚ ਵਸੂ ਮੰਗਲ ਸਰਦਾਰ।
ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ, ਸਾਨੂੰ ਰੋਬ ਜਾਨ ਮਾਰ।
ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ, ਸਾਨੂੰ ਰੋਬ ਜਾਨ ਮਾਰ। ਅਸੀਂ ਪੁੱਤ ਗੋਬਿੰਦ ਸਿੰਘ ਦੇ ਓਏ, ਸਾਨੂੰ ਰੋਬ ਜਾਨ ਮਾਰ। ਸੋ ਨਿਹਾਲ।
ਸਤਿ ਸ੍ਰੀ ਅਕਾਲ।